ਮਸ਼ਹੂਰ ਅਦਾਕਾਰ ਅਤੇ ਮਾਡਲ ShefaliJariwala, ਜੋ ਕਿ KantaLaga ਮਿਊਜ਼ਿਕ ਵੀਡੀਓ ਅਤੇ BiggBoss13 ਦੀ ਪ੍ਰਸਿੱਧੀ ਨਾਲ ਜਾਣੀ ਜਾਂਦੀ ਸੀ, ਉਸ ਦਾ ਸ਼ੁੱਕਰਵਾਰ ਦੇਰ ਰਾਤ ਬਤਾਲੀ ਸਾਲ ਦੀ ਉਮਰ ਦੇ ਵਿੱਚ ਅਚਾਨਕ ਹੀ ਦੇਹਾਂਤ ਹੋ ਗਿਆ। ਸ਼ੁਰੂਆਤੀ ਰਿਪੋਰਟਾਂ ਦੇ ਮੁਤਾਬਿਕ ਸ਼ੇਫਾਲੀ ਨੂੰ ਦਿਲ ਦਾ ਦੌਰਾ ਪਿਆ ਤੇ ਜਿਸ ਤੋਂ ਬਾਅਦ ਦੇ ਵਿੱਚ ਉਸ ਦੇ ਪਤੀ ਅਦਾਕਾਰ ਪਰਾਗ ਤਿਆਗੀ ਅਤੇ ਤਿੰਨ ਹੋਰ ਵਿਅਕਤੀਆਂ ਨੇ ਉਸ ਨੂੰ ਮੁੰਬਈ ਦੇ ਅੰਧੇਰੀ ਸਥਿਤ ਬਲੇਵਿਊ ਮਲਟੀ ਸਪੈਸ਼ਲਿਸਟ ਹਸਪਤਾਲ ਦੇ ਵਿੱਚ ਲਿਜਾਇਆ। ਹਸਪਤਾਲ ਦੇ ਸਟਾਫ ਨੇ ਪੁਸ਼ਟੀ ਕੀਤੀ ਹੈ ਕਿ ਸ਼ੇਫਾਲੀ ਨੂੰ ਹਸਪਤਾਲ ਪਹੁੰਚਣ ਤੋਂ ਪਹਿਲਾਂ ਹੀ ਮ੍ਰਿਤਕ ਐਲਾਨ ਦਿੱਤਾ ਗਿਆ। ਇਸ ਖਬਰ ਨੇ ਫਿਲਮ ਇੰਡਸਟਰੀ ਅਤੇ ਸ਼ੇਫਾਲੀ ਦੇ ਪ੍ਰਸ਼ੰਸਕਾਂ ਦੇ ਵਿੱਚ ਸੋਗ ਦੀ ਲਹਿਰ ਛਾ ਦਿੱਤੀ। ਮੁੰਬਈ ਪੁਲਿਸ ਦੇਰ ਰਾਤ ਸ਼ੇਫਾਲੀ ਦੇ ਅੰਧੇਰੀ ਸਥਿਤ ਘਰ ਦੇ ਵਿੱਚ ਜਾਂਚ ਲਈ ਪਹੁੰਚੀ। ਮੁੰਬਈ ਪੁਲਿਸ ਦੇ ਇੱਕ ਸੂਤਰ ਨੇ ਦੱਸਿਆ ਕਿ ShefaliJariwala ਦੀ ਮੌਤ ਦੀ ਸੂਚਨਾ ਰਾਤ ਇੱਕ ਵਜੇ ਮਿਲੀ ਤੇ ਉਸ ਦੀ ਲਾਸ਼ ਨੂੰ ਪੋਸਟਮਾਰਟਮ ਦੇ ਲਈ ਕੂਪਰ ਹਸਪਤਾਲ ਭੇਜਿਆ ਗਿਆ। ਮੌਤ ਦਾ ਸਹੀ ਕਾਰਨ ਹਜੇ ਵੀ ਸਪਸ਼ਟ ਨਹੀਂ ਹੈ। ਫੋਰੈਂਸਿਕ ਟੀਮ ਨੇ ਵੀ ਸ਼ੇਫਾਲੀ ਦੇ ਘਰ ਦੀ ਤਲਾਸ਼ੀ ਲਈ ਅਤੇ ਜਾਂਚ ਨੂੰ ਅੱਗੇ ਵਧਾਇਆ। ਹਾਲਾਂਕਿ ਮੌਤ ਦੇ ਸਹੀ ਕਾਰਨ ਦੀ ਪੁਸ਼ਟੀ ਪੋਸਟਮਾਰਟਮ ਰਿਪੋਰਟ ਤੋਂ ਬਾਅਦ ਦੇ ਵਿੱਚ ਹੀ ਹੋਵੇਗੀ, ਪਰ ਮੁੱਢਲੀਆਂ ਰਿਪੋਰਟਾਂ ਦੇ ਵਿੱਚ ਦਿਲ ਦਾ ਦੌਰਾ ਮੁੱਖ ਕਾਰਨ ਦੱਸਿਆ ਜਾ ਰਿਹਾ ਹੈ। ਤੁਹਾਨੂੰ ਦੱਸ ਦਈਏ ਕਿ ShefaliJariwala ਨੇ ਦੋ ਹਜ਼ਾਰ ਦੋ ਦੇ ਵਿੱਚ ਮਿਊਜ਼ਿਕ ਵੀਡੀਓ KantaLaga ਦੇ ਨਾਲ ਰਾਤੋਂ ਰਾਤ ਹੀ ਸਨਸਨੀ ਮਚਾ ਦਿੱਤੀ ਸੀ। ਵੀਹ ਸਾਲ ਦੀ ਉਮਰ ਦੇ ਵਿੱਚ ਇਸ ਰੀਮਿਕਸ ਗੀਤ ਨੇ ਉਸ ਨੂੰ KantaLaga ਗਰਲ ਦੇ ਨਾਮ ਦੇ ਨਾਲ ਮਸ਼ਹੂਰ ਕਰ ਦਿੱਤਾ। ਇਹ ਗੀਤ ਉੱਨੀ ਸੌ ਬਹੱਤਰ ਦੀ ਫਿਲਮ ਸਮਾਧੀ ਦੇ ਇੱਕ ਗੀਤ ਦਾ ਰੀਮਿਕਸ ਸੀ, ਜਿਸ ਨੇ ਸ਼ੇਫਾਲੀ ਨੂੰ ਘਰ ਘਰ ਦੇ ਵਿੱਚ ਪਛਾਣ ਦਿਵਾਈ ਤੇ ਇਸ ਤੋਂ ਬਾਅਦ ਵਿੱਚ ਉਸਨੇ ਕਈ ਹੋਰ ਮਿਊਜ਼ਿਕ ਵੀਡੀਓਜ਼ ਦੇ ਵਿੱਚ ਕੰਮ ਵੀ ਕੀਤਾ ਅਤੇ ਦੋ ਹਜ਼ਾਰ ਚਾਰ ਦੇ ਵਿੱਚ ਉਸਨੇ ਸਲਮਾਨ ਖਾਨ, ਅਕਸ਼ੇ ਕੁਮਾਰ ਅਤੇ ਪ੍ਰਿਯੰਕਾ ਚੋਪੜਾ ਸਟਾਰਰ ਫਿਲਮ MujhseShaadiKarogi ਵਿੱਚ ਵਿਸ਼ੇਸ਼ ਭੂਮਿਕਾ ਨਿਭਾਈ। ਸ਼ੇਫਾਲੀ ਨੇ ਆਪਣੇ ਪਤੀ ਪਰਾਗ ਤਿਆਗੀ ਦੇ ਨਾਲ ਮਿਲ ਕੇ ਡਾਂਸ ਰਿਐਲਿਟੀ ਸ਼ੋਅ NachBaliye ਦੇ ਸੀਜ਼ਨ ਪੰਜ ਅਤੇ ਸੱਤ ਦੇ ਵਿੱਚ ਵੀ ਹਿੱਸਾ ਲਿਆ, ਜਿੱਥੇ ਉਹਨਾਂ ਦੀ ਜੋੜੀ ਨੂੰ ਕਾਫੀ ਜ਼ਿਆਦਾ ਪਸੰਦ ਵੀ ਕੀਤਾ ਗਿਆ। ਦੋ ਹਜ਼ਾਰ ਉੱਨੀ ਦੇ ਵਿੱਚ ਸ਼ੇਫਾਲੀ ਨੇ BiggBoss13 ਦੇ ਵਿੱਚ ਵੀ ਹਿੱਸਾ ਲਿਆ, ਜਿੱਥੇ ਉਸ ਦੀ ਸਖਤ ਅਤੇ ਸਪਸ਼ਟ ਸ਼ਖਸੀਅਤ ਨੇ ਦਰਸ਼ਕਾਂ ਦਾ ਧਿਆਨ ਖਿੱਚਿਆ। ਸ਼ੇਫਾਲੀ ਦਾ ਸਾਬਕਾ ਪ੍ਰੇਮੀ ਅਤੇ BiggBoss13 ਦੇ ਸਾਥੀ ਪ੍ਰਤੀਯੋਗੀ ਸਿਧਾਂਤ ਸ਼ੁਕਲਾ ਦੇ ਨਾਲ ਪੁਰਾਣਾ ਰਿਸ਼ਤਾ ਵੀ ਚਰਚਾ ਦੇ ਵਿੱਚ ਰਿਹਾ। ਹਾਲਾਂਕਿ ਉਸ ਨੇ ਸ਼ੋਅ ਦੇ ਵਿੱਚ ਸਿਧਾਰਥ ਦੇ ਨਾਲ ਸਤਿਕਾਰਯੋਗ ਸੰਬੰਧ ਬਣਾਈ ਰੱਖੇ। ਸ਼ੇਫਾਲੀ ਦਾ ਵਿਆਹ ਦੋ ਹਜ਼ਾਰ ਚਾਰ ਦੇ ਵਿੱਚ ਮੀਤ ਬ੍ਰਦਰਸ ਦੇ ਸੰਗੀਤਕਾਰ ਹਰਮੀਤ ਸਿੰਘ ਦੇ ਨਾਲ ਹੋਇਆ ਸੀ, ਪਰ ਦੋ ਹਜ਼ਾਰ ਨੌ ਦੇ ਵਿੱਚ ਘਰੇਲੂ ਹਿੰਸਾ ਦੇ ਦੋਸ਼ਾਂ ਨਾਲ ਉਹਨਾਂ ਦਾ ਤਲਾਕ ਹੋ ਜਾਂਦਾ ਹੈ। ਤੇ ਇਸ ਤੋਂ ਬਾਅਦ ਵਿੱਚ ਦੋ ਹਜ਼ਾਰ ਪੰਦਰਾਂ ਦੇ ਵਿੱਚ ਸ਼ੇਫਾਲੀ ਨੇ ਅਦਾਕਾਰਾ ਪਰਾਗ ਤਿਆਗੀ ਦੇ ਨਾਲ ਵਿਆਹ ਕੀਤਾ, ਜੋ ਕਿ ਪਵਿੱਤਰ ਰਿਸ਼ਤਾ, ਜੋਧਾ ਅਕਬਰ ਅਤੇ ਬ੍ਰਹਮ ਰਾਖਸ਼ ਵਰਗੇ ਸ਼ੋਜ਼ ਦੇ ਵਿੱਚ ਜਾਣੇ ਜਾਂਦੇ ਨੇ। ਸ਼ੇਫਾਲੀ ਨੇ ਇੱਕ ਇੰਟਰਵਿਊ ਦੇ ਵਿੱਚ ਖੁਲਾਸਾ ਕੀਤਾ ਸੀ ਕਿ ਉਸ ਨੂੰ ਪੰਦਰਾਂ ਸਾਲ ਦੀ ਉਮਰ ਤੋਂ ਮਿਰਗੀ ਦੀ ਸਮੱਸਿਆ ਸੀ ਤੇ ਜਿਸ ਦੇ ਕਾਰਨ ਉਸ ਦਾ ਸਵੈ ਆਤਮ ਵਿਸ਼ਵਾਸ ਘਟਿਆ ਅਤੇ ਉਹ ਡਿਪਰੈਸ਼ਨ ਦਾ ਸ਼ਿਕਾਰ ਹੋਈ। ਉਸ ਨੇ ਦੱਸਿਆ ਸੀ ਕਿ ਸਟ੍ਰੈਸ ਅਤੇ ਚਿੰਤਾ ਦੇ ਕਾਰਨ ਮਿਰਗੀ ਦੇ ਦੌਰੇ ਪੈਂਦੇ ਸਨ, ਪਰ ਕਸਰਤ ਅਤੇ ਜੀਵਨ ਸ਼ੈਲੀ ਦੇ ਵਿੱਚ ਬਦਲਾਅ ਦੇ ਨਾਲ ਉਸ ਨੇ ਇਸ ਦੇ ਉੱਤੇ ਕਾਬੂ ਪਾਇਆ। ਸੋ ਜੀ ਹੁਣ ਸ਼ੇਫਾਲੀ ਦੀ ਅਚਾਨਕ ਮੌਤ ਨੇ ਫਿਲਮ ਅਤੇ ਟੈਲੀਵਿਜ਼ਨ ਇੰਡਸਟਰੀ ਦੇ ਵਿੱਚ ਸਦਮੇ ਦੀ ਲਹਿਰ ਪੈਦਾ ਕਰ ਦਿੱਤੀ ਹੈ। ਗਾਇਕ ਮੀਕਾ ਸਿੰਘ ਨੇ ਸੋਸ਼ਲ ਮੀਡੀਆ ਦੇ ਉੱਤੇ ਸੋਗ ਪ੍ਰਗਟਾ ਕਰਦਿਆਂ ਹੋਇਆਂ ਲਿਖਿਆ ਕਿ ਮੈਂ ਬਹੁਤ ਦੁਖੀ ਅਤੇ ਸਦਮੇ ਦੇ ਵਿੱਚ ਹਾਂ। ਸਾਡੀ ਪਿਆਰੀ ਦੋਸਤ ShefaliJariwala ਸਾਨੂੰ ਛੱਡ ਕੇ ਚਲੀ ਗਈ। ਅਦਾਕਾਰਾ ਅਲੀ ਗੋਨੀ, ਕਾਮਿਆ ਪੰਜਾਬੀ ਅਤੇ ਰਾਜੀਵ ਅਦਿੱਤਿਆ ਵਰਗੇ ਸਿਤਾਰਿਆਂ ਨੇ ਵੀ ਸ਼ੇਫਾਲੀ ਨੂੰ ਸ਼ਰਧਾਂਜਲੀ ਦਿੱਤੀ। ਸੋਸ਼ਲ ਮੀਡੀਆ ਦੇ ਉੱਤੇ ਪ੍ਰਸ਼ੰਸਕਾਂ ਨੇ ਵੀ ਉਸ ਦੀ ਮੌਤ ਦੇ ਉੱਤੇ ਅਫਸੋਸ ਜਤਾਇਆ, ਜਿਨ੍ਹਾਂ ਦੇ ਵਿੱਚੋਂ ਕਈ ਨੇ KantaLaga ਨੂੰ ਦੋ ਹਜ਼ਾਰ ਦੀ ਦਹਾਕੇ ਦੀ ਯਾਦਗਾਰ ਧੁਨ ਦੱਸਿਆ।
ShefaliJariwala ਦੀ ਜੀਵੰਤ ਸ਼ਖਸੀਅਤ, ਉਸ ਦੀ ਮੁਸਕਰਾਹਟ ਅਤੇ ਕਾਂਟਾ ਲਗਾ ਵਰਗੇ ਆਈਕੋਨਿਕ ਕੰਮ ਨੇ ਲੱਖਾਂ ਦਿਲਾਂ ਦੇ ਵਿੱਚ ਜਗ੍ਹਾ ਬਣਾਈ ਤੇ ਉਸ ਦੀ ਅਚਾਨਕ ਵਿਦਾਇਗੀ ਨੇ ਇੱਕ ਅਜਿਹਾ ਖਲਾ ਛੱਡਿਆ ਜੋ ਸਦਾ ਹੀ ਮਹਿਸੂਸ ਹੁੰਦਾ ਰਹੇਗਾ। ਸੋ ਪਰਮਾਤਮਾ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਦੇਵੇ ਅਤੇ ਪਰਿਵਾਰ ਨੂੰ ਇਸ ਦੁੱਖ ਨੂੰ ਸਹਿਣ ਦੀ ਹਿੰਮਤ ਦੇਵੇ।
ਹੋਰ ਪ੍ਰੋਗਰਾਮ ਤੇ ਨਿਊਜ਼ ਅਪਡੇਟ ਲਈ ਸਬਸਕ੍ਰਾਈਬ ਕਰੋ ਸਾਡਾ YouTube channel R P D twenty four News ਤੇ ਕਲਿੱਕ ਕਰੋ ਬੈਲ ਆਈਕਨ ਤੇ।